ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਜਰਸੀ ਤੇ ਤਿੰਨ ਦਿਖਾਵਾਂਗੇ ਐਚਐਫ ਦੀਆਂ ਵਹਿੜਾਂ। ਜਰਸੀ ਅਤੇ ਐਚਐਫ ਇੱਕ ਗੱਭਣ ਤੇ ਦੋ ਹੈਗੀਆਂ ਐਚਐਫ ਤਾਜ਼ੀਆਂ ਸੂਈਆਂ ਵੀਆਂ। ਡਿਟੇਲ ਇਨਫੋਰਮੇਸ਼ਨ ਆਪਾਂ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਜੀ ਮੇਰਾ ਜਸਨਪ੍ਰੀਤ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਬਾਈ।
ਮੋਬਾਈਲ ਨੰਬਰ ਬਾਈ ਜੀ ਆਪਣਾ।
ਮੋਬਾਈਲ ਨੰਬਰ ਜੀ 62805 81659 ਬਾਈ।
ਅੱਛਾ, 62805 81659।
ਹਾਂਜੀ ਬਾਈ।
ਪਹਿਲੇ ਨੰਬਰ ਤੇ ਆਪਾਂ ਦੇਖ ਰਹੇ ਹਾਂ ਜਰਸੀ ਵਹਿੜ।
ਹਾਂਜੀ ਬਾਈ।
ਤੇ ਬਾਈ ਜੀ, ਪਹਿਲੇ ਨੰਬਰ ਆਪਾਂ ਜਰਸੀ ਵਹਿੜ ਦੇਖ ਰਹੇ ਹਾਂ।
ਹਾਂਜੀ।
ਤੇ ਕਿਹੜਾ ਸੂਆ ਸੂੰਦੀ ਹੈ ਇਹ?
ਬਾਈ ਪਲੂਣ ਹੀ ਸੂੰਦੀ ਆ ਬਾਈ।
ਅੱਛਾ, ਪਲੂਣ ਪਹਿਲਾ ਸੂਆ ਤੇ
ਦੰਦੋਂ ਵੀ ਮੈਨੂੰ ਲੱਗਦਾ ਬਾਈ ਹੋਊ ਇਹ ਮੇਰੇ ਹਿਸਾਬ ਨਾਲ ਦੋ ਦੋ ਹੀ ਸੂੰਦੀ ਦਾ ਹੋਊ ਯਾਰ, ਮੈਂ ਦੇਖ ਲੈਣਾ ਪੱਕੇ ਦਾ ਨਹੀਂ। ਦੰਦ ਬਾਈ ਚਾਰ ਹੋਈ ਪਈ ਆ ਯਾਰ।
ਚਾਰ ਦੰਦ ਤੇ ਬਾਕੀ ਜਿੰਦ ਜਾਨ ਬੜੀ ਚੰਗੀ ਆ, ਸਾਫ ਸੁਥਰੀ ਹਨਾ।
ਮੂੰਹ ਵਾਲੀ ਆ, ਚੱਕੀ ਵਾਲੀ ਆ ਬੱਚੀ ਯਾਰ।
ਤੇ ਕੱਲੇ ਥਣਾਂ ਤੇ ਮੋਹਗੇ ਜ਼ਰੂਰ ਆ ਹਨਾ।
ਥਣਾਂ ਦੇ ਮੌਕੇ ਆ ਬਾਈ ਯਾਰ, ਉਹਦੇ ਕਰਕੇ ਭਾਅ ਵਾਪਸ ਨਹੀਂ ਦੇਵਾਂਗੇ ਆਪਾਂ ਫਿਰ ਅੱਜ।
ਜੀ। ਸੋ ਵੀਰੋ, ਤੇ ਕੁਦਰਤ ਦੀਆਂ ਖੇਡਾਂ ਗੀਆਂ ਥਣਾਂ ਤੇ।
ਇਹਦਾ ਵੀਰੇ ਹੋ ਜਾਣਗੇ ਸੈੱਟ, ਇਹਦਾ ਮੌਕੇ ਮੂੰਹ ਦਾ ਨਹੀਂ ਕੋਈ ਚੱਕਰ ਹੁੰਦਾ ਭਰਾ।
ਚਲ ਆਪਾਂ ਦਿਖਾ ਦਈਏ। ਸੋ ਮੋਹਗੇ ਜ਼ਰੂਰ ਆ ਥਣਾਂ ਤੇ। ਤੇ ਦਿਨ ਕਿ ਇੱਕ ਕੱਢਦੀ ਆ ਇਹ?
ਦਿਨ ਬਾਈ ਹਲੇ ਕੱਢਦੀ ਆ, ਮੰਨ ਕੇ ਚੱਲ ਵੀ 10 11 12 ਦਿਨ ਕੱਢ ਦੂਗੀ।
ਅੱਛਾ, 10 12 ਦਿਨ ਕੱਢ ਦੂ। ਤੇ ਬਾਕੀ ਬੈਠ ਦੀ ਗੱਲ ਕਰੀਏ, ਜਾਤ ਕੁਆਲਿਟੀ ਚੰਗੀ ਆ ਹਨਾ।
ਹਾਂ ਹਾਂ ਬਾਈ, ਛਾਲਾਂ ਮਾਰਦੀ ਆ ਪੂਰੀਆਂ।
ਸੋ ਸਾਲਾਂ ਵਾਜਾ ਖੁੱਲੀ ਪਲੀ ਵਿੱਚ ਚੰਗੀ ਆ ਹਨਾ।
ਹਾਂ, 12 ਦੇ ਵਿੱਚ ਯਾਰ ਬਾਈ।
ਤੇ ਕੋਈ ਸੀਮਨ ਡਿਟੇਲ ਇਹਦੀ ਹੈ ਆਪਣੇ ਕੋਲ?
ਬਾਈ ਸੀਮਨ ਇਹਦੇ 50 ਜ਼ੀਰੋ 62 ਲੱਗਿਆ ਵਾ ਬਾਈ ਯਾਰ, ਆਪ ਨਹੀਂ ਮੈਂ ਜਿੱਤਦੀ ਆ ਬਾਈ।
ਅੱਛਾ, ਠੰਡੀ ਸੀਲ ਤਾਂ ਪੂਰੀ ਆ ਹਨਾ।
ਨਾ ਬਾਈ, ਬਰਫ ਦੀ ਸਿੱਲੀ ਆ ਯਾਰ ਜਮਾਂ ਲੈ।
ਜੀ, ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਬਾਈ ਯਾਰ ਬੰਦਾ ਕਿਵੇਂ ਮਰਜ਼ੀ ਮੰਨ ਕੇ ਲੈ ਲਿਆ, ਆਪਾਂ 17 18 ਲੀਟਰ ਮੰਨ ਕੇ ਲੈਤੀ ਆ ਬਾਈ, ਜਿਹੜੇ ਵੀਰ ਨੇ ਲੈਣੀ ਉਹ ਆਵਦੀ ਸਮਝ ਨਾਲ ਲੈ ਲੇ ਬਾਈ।
ਐਵੇਂ ਆਪਾਂ ਕਹੀਏ 20 ਦੇ ਦੂ, 25 ਦੇ ਦੂ ਹਨਾ।
ਨਾ ਨਾ ਬਾਈ ਯਾਰ, ਆਪਦੀ ਸਮਝ ਨਾਲ ਵੀਰ ਲੈਣ।
ਰੇਟ ਕੀ ਰਹੂ ਇਹਦਾ?
ਬਹੁਤ ਰੇਟ ਯਾਰ ਲੋਕੀ ਕਰਨਾ, 50 ਦੀ ਦੇ ਦਾਂਗੇ ਯਾਰ, ਹੋਰ ਤੂੰ ਦੱਸ ਦੇ ਕਿੰਨੇ ਦੀ ਦੇ ਦੇ।
ਬਾ 50 ਚ ਮਾਣ ਤਾਣ ਹੋ ਜਾਊਗਾ।
45 ਦੀ ਦੇ ਦਾਂਗੇ ਢਿੱਲੋਂ ਯਾਰ ਤੇਰੇ ਮੂੰਹ ਨੂੰ।
ਸੋ 45,000 ਦੀ ਵਹਿੜ ਆਪਾਂ ਦੇ ਦਾਂ।
ਬਾਈ ਯੈਸ ਨੋ ਹੀ ਆ
ਸੋ ਜਾਇਜ਼ ਗੱਲ, ਕੱਲੇ ਮੋਹਕੇ ਕਰਕੇ ਹੀ ਆ ਬਸ।
ਬਸ, ਕੱਲੇ ਮੌਕੇ ਕਰਕੇ ਯਾਨੀ ਬੈੜ ਸਾਰੇ ਵੀਰਾਂ ਨੂੰ ਵੀ ਪਤਾ ਬੈੜ 55,000 ਦੀ ਆ।
55 ਕਿ ਜੇ ਮੋਹਕੇ ਨਾ ਉਹਦੇ ਲੱਖ ਦੀ ਸੀ, 90 ਦੀ।
ਹਾਂ, ਆਹ ਦੇਖ ਕਿਆ ਮੇਰੀ ਜਾਤ ਕੁਆਲਿਟੀ ਵੱਛੀ ਦੀ ਕਿੰਨੀ ਚੰਗੀ ਆ
ਸੋ 45,000 ਦੇ ਵਿੱਚ ਤਾਂ ਤੁਹਾਡੇ ਘਰੇ ਜਾ ਕੇ ਗਾਂ ਸੂਗੀ ਅੱਖਾਂ ਸਾਹਮਣੇ ਜਮਾ।
ਬਾਈ। ਯੈਸ ਨੋ ਬਾਈ, ਛੋੜ 100 ਰੁਪਿਆ। ਹਾਂ, ਦੇਖ ਢਿੱਲ ਢੁੱਲ ਕਿੰਨੀ ਪਈ ਆ।
ਕੱਢ ਜੂ ਹਲੇ 10 ਦਿਨ ਲੈ ਜੂ ਹਨਾ।
ਹਾਂ, ਕੱਢੂ ਬਾਈ ਢਿੱਲੋਂ।
ਜੀ, ਥਣਾਂ ਥੁਣਾਂ ਦੀ ਓਕੇ ਆ।
ਬਾਈ ਜਮਾ ਇੱਕ ਨੰਬਰ ਪਾਸ ਕਰਕੇ ਲੈ, ਜਿਹੜਾ ਵੀਰ ਲਵੇ ਪਾਸ ਕਰਕੇ ਆਪਣੇ ਘਰੋਂ ਚੜਾਵੇ, ਜਿਹੜਾ ਕੋਈ ਵੀਰ ਆਨਲਾਈਨ ਮੰਗਾਊਗਾ ਆਪਣੀ ਘਰ ਤੱਕ ਦੀ ਗਾਰੰਟੀ।
ਸੋ ਇਸ ਪਾਸ ਕਰਕੇ ਲੈ ਕੇ ਜਾਇਓ। ਸੋ ਪਾਸ ਕਰਕੇ ਲੈ ਕੇ ਜਾਇਓ। ਤੇ ਅੱਗੇ 2 ਨੰਬਰ ਦੇਖ ਰਹੇ ਹਾਂ ਸੂਈ ਵੀ ਆਪਾਂ।
ਹਾਂ, ਇਹਦਾ ਬਾਈ ਯਾਰ ਕੋਈ ਨਗੀਨਾ ਹੀ ਆ ਬਸ ਇੱਕ ਹਿਸਾਬ ਦਾ ਬੈੜ, ਇਹਦੇ ਵੀ ਕੋਈ ਲੇਖਾ ਹੀ ਹੈ ਨਹੀਂ ਆ ਬੈੜ ਦਾ ਯਾਰ।
ਅੱਛਾ, ਠੰਡੀ ਸੀਲ ਆ ਪੂਰੀ।
ਅੱਜ ਦੀ ਘੜੀ ਬਾਈ 28 ਲੀਟਰ ਦੁੱਧ ਜਮਾ ਰੈਡੀ ਤਿਆਰ ਆ।
14 ਲੀਟਰ ਪਰ ਟਾਈਮ ਦਾ।
ਹਾਂ ਬਾਈ, ਆਰਡਰ ਦਿਖਾ ਦੇ ਢਿੱਲੋਂ ਸਾਹਿਬ ਕਿਵੇਂ ਆ ਬੈੜ ਦਾ, ਨੇੜੇ ਹੋ ਕੇ ਦਿਖਾਓ ਮਾੜਾ ਜਿਹਾ।
ਸੋ ਬੈੜ ਦਾ ਵਜਨ।
ਬੈੜ ਦੀ ਓਡੀ ਬੈੜ ਨਹੀਂ ਜਿੱਡਾ ਥੱਲੇ ਲੇਵਾ ਚੱਕੀ ਫਿਰਦੀ ਬੈੜ ਬਾਈ ਯਾਰ।
ਸੋ ਹਲੇ ਮੰਨ ਕੇ ਚੱਲ ਸਵੇਰ ਦਾ ਟਾਈਮ ਚਵਾਈ ਹੋਈ ਵੀ ਹੈ ਜੀ ਹਨਾ।
ਹਲੇ ਸੂਈ ਨੂੰ 2-3 ਦਿਨ ਹੋਏ ਮਸਾਂ ਵੀਰੇ, 3 ਦਿਨ ਮਸਾਂ ਹੋਇਆ ਬੈੜ ਸੂਈ ਨੂੰ।
ਜੀ
ਜੇਰ ਜੱਪੇ ਦੀ ਸਾਰੇ ਕਾਹੀ ਓਕੇ ਆ ਭਰਾ ਮੇਰਾ ਜਮਾ
ਜੀ। ਤੇ ਚੋਣ ਚਵਾ ਖਰਾ ਪੂਰਾ ਜਮਾ।
ਬਾਈ, ਜਮਾ ਖਰਾ ਯਾਰ। ਲੈ ਤੇ ਬੜਾ ਹੱਥ ਭਾਰਾ ਮਾਰ
ਰੋਕ ਰੋਕ ਲਾ, ਕੋਈ ਨਾ ਬੰਨ ਕੇ ਮਾਰ ਦੇ। ਸੋ ਵੀਰੋ, ਚਵਾਈ ਵਗੈਰਾ ਦੇਖ ਸਕਦੇ, ਸੋਹਣੀ ਸਾਫ ਸੁਥਰੀ, ਮੋਟਾ ਚੋੜਾ ਜਮਾ ਹਨਾ।
ਬਈ, ਇੱਕ ਨੰਬਰ ਯਾਰ ਕਰਨੀ ਆ ਦੀ ਦਵਾਈ ਯਾਰ
ਤੇ ਕਹਿੰਦੇ ਬਾ 12 ਲੀਟਰ ਤੋਂ ਬਾਹਰ ਨੈਟ 25 ਕਿਲੋ ਦੁੱਧ ਮੰਨ ਕੇ ਬੰਦਾ ਸੌਦਾ ਕਰ ਲਵੇ ਸਕਾ।
ਲੈ।
ਬਸ ਜਾਇਜ਼ ਗੱਲ, ਓਕੇ।
ਢਿੱਲੋਂ ਬੈੜ ਯਾਰ ਬਈ, ਮੈਂ ਬੜਾ ਬੈਠ ਲੋ ਬੈੜ 32 33 ਲੀਟਰ ਨੂੰ ਮੂੰਹ ਮਾਰਨ ਵਾਲੀ ਬੈੜ ਆ, ਪੈਠ ਪੁੜੇ ਦੀ ਕੁਆਲਿਟੀ ਬੜੀ ਚੰਗੀ ਆ ਬੱਚੀ ਦੀ।
ਬੱਚਾ ਇਹਦਾ ਆ ਗਿਆ।
ਹਾਂ ਬਈ, ਬੱਚਾ ਆ ਗਿਆ ਯਾਰ। ਹਲੇ ਤਾਂ ਬਈ ਯਾਰ ਤਾਜ਼ਾ ਨਾੜੂਗਾ ਨਵਾਂ ਨਾਲ ਆਇਆ, ਹਲੇ ਤਾਂ ਬੱਚਾ ਉੱਠ ਨਹੀਂ ਲੱਗਿਆ ਯਾਰ।
ਚੱਲ ਕੋਈ ਨਾ, ਬੈਠਾ ਰਹਿਣ ਜੀ। ਆਉਣ ਬੈਠਾ
ਹਾਂ, ਆਲਾ ਨਾੜੂਗਾ ਹਲੇ ਜਮਾ ਨਾਲ ਢਿੱਲੋਂ ਬੱਚਾ, ਹਲੇ ਬੱਚਾ ਬੈਠਾ ਹੀ ਆ, ਬਸ ਬੈਠਾ ਹੀ ਆ।
ਜੀ। ਤੇ ਰੇਟ ਇਹਦਾ ਵੀਰ ਕੀ ਰਹੂਗਾ? ਰੇਟ ਇਹਦਾ
ਬਸ ਰੇਟ ਬਈ ਯਾਰ ਜਸ਼ਨ ਹੋਈ ਆ, ਬਸ ਇੱਕ ਪੰਜ ਦੀ ਬੈੜ ਦੇਵਾਂਗੇ ਯਾਰ, ਇਹ ਐਸ ਕਰ ਦਾਂਗੇ।
ਗੁੰਜਾਇਸ਼ ਹੋ ਜੂਗੀ। ਸੋ 1,05,000 ਚੋਂ ਗੁੰਜਾਇਸ਼ ਮੌਕੇ ਤੇ ਹੋ ਜੂਗੀ ਹਨਾ। ਸੋ ਵੀਰੋ, ਨਾੜੂਆ ਜਮਾ ਨਾਲ ਆ ਬੱਚੇ ਦਾ ਹਨਾ ਜੀ।
ਕੱਚਾ ਨਾੜੂਆ ਬਈ ਜਮਾ ਨਾਲ ਆ।
ਤੇ 1.5 ਚੋਂ ਮਾਨਤਾਨ ਮੌਕੇ ਤੇ ਆਪਾਂ ਕਰ ਦਾਂਗੇ
ਹਾਂ, ਬਾਕੀ ਬਈ ਬੈੜ 32 33 ਲੀਟਰ ਨੂੰ ਮੂੰਹ ਮਾਰ ਗਿਆ, ਬੈੜ ਦਾ 40 ਲੀਟਰ ਹੀ ਦਊਗੀ, ਆਪਾਂ 32 33 ਲੀਟਰ ਕਹਿ ਕੇ ਦੇਵਾਂਗੇ
ਜੀ। ਅੱਗੇ ਦੇਖ ਰਹੇ ਹਾਂ ਤਿੰਨ ਨੰਬਰ ਆਪਾਂ
ਬਈ। ਖੀਰੀ ਤੋਂ ਦੋ ਦੰਦ ਹਲੇ ਹੁੰਦੀ ਪਈ ਆ ਬੈੜ, ਠੀਕ ਆ।
ਜੀ।
ਤੇ ਦੁੱਧ ਅੱਜ ਦੀ ਘੜੀ ਬਈ 18 ਲੀਟਰ ਰੈਡੀ ਆ ਜਮਾ
ਅੱਛਾ, 9 ਲੀਟਰ ਟਾਈਮ ਦਾ ਕਹਿੰਦਾ ਬਾ 15 ਜਮਾ ਨਿਬੜ ਜੂਗਾ,
ਯਾਰ, 15 ਮੰਨ ਕੇ ਆ ਜੇ ਯਾਰ, ਪਰ ਆਪਾਂ ਉਹ ਯਾਰ।
ਕਿਉਂਕਿ ਆਪਾਂ ਕਾਰਨ ਕੀ, ਆਪਾਂ ਝੱਗ ਵਗੈਰਾ ਬਣ ਕੇ ਅੰਦਾਜ਼ਾ ਲਾ ਲੈਂਦੇ ਆ ਹਨਾ
ਹਾਂ, ਬਾਕੀ ਬੈੜ ਅੱਜ ਫਾਸ ਫਾਸ ਦੌੜਦੀ ਆ, ਨਾਲੇ ਕੋਈ ਬੈੜਾ ਕਿੰਨੀਆਂ ਖੜੀਆਂ, ਕੋਈ ਬਾਜ਼ਾਰ ਨਹੀਂ ਛੱਡੀ, ਕੋਈ ਬੈੜ ਕੁਛ ਨਹੀਂ ਛੱਡੀ ਢਿੱਲੋਂ ਸਾਹਿਬ।
ਜੀ। ਤੇ ਇਹਦਾ ਰੇਟ ਕੀ ਹੈਗਾ ਜੀ ਇਹਨੂੰ ਹੁਣ ਜਾ?
ਬਸ ਜੈਨੂੰ ਹੁਣ ਜਾਂ ਬਾਈ ਯਾਰ ਇੱਕ ਗੱਲ ਹੀ ਆ, ਬਸ 60 ਚੋਂ ਬਾ ਮਾਨ ਤਾਂ ਹੋ ਬਈ ਬੈੜ ਦਾ।
ਅੱਛਾ, ਇਹ ਬੱਚੀ ਆਪਾਂ ਦੇ ਦਾਂਗੇ 60,000 ਚ ਮਾਨਤਾਨ ਕਰ ਦਾਂਗੇ
ਬਾਕੀ ਐ ਘੋੜੇ ਵਰਗੀ ਪਈ ਆ, ਕੋਈ ਜਿੰਦ ਜਾਨ ਵਾਲੀ ਬੱਚੀ, ਖੀਰੀ ਤੋਂ ਹਲੇ ਦੋ ਦਿਨ ਹੁੰਦੀ ਪਈ ਆ ਬਾਈ।
ਜੀ।
ਬਾਕੀ ਜਾਤ ਕੁਆਲਿਟੀ ਫੇਸ ਫੂਸ ਬੜਾ ਚੰਗਾ ਲੱਗਿਆ ਬੈੜ ਨੂੰ।
ਜੀ। ਸੋ ਵੀਰੋ, ਧਾਰਾਂ ਪਹਿਲੇ ਮਾਰ ਕੇ ਦਿਖਾਉਣੇ ਪਏ ਆ। ਤੇ ਕਹਿੰਦੇ ਬਾ ਚੋਣ ਚਵਾਲੀ ਤੇ ਬਾਕੀ ਲੇਵੇ ਦੀ ਫਿਟਨੈਸ ਆ ਹਨਾ ਜਮਾ।
ਹਾਂ,
ਰੇਟ ਇਹਦਾ ਕਰਿਆ ਆਪਾਂ 65,000,
ਬਸ 60 ਚੋਂ ਬਾਈ ਮਾਨ।
60,000 ਦੇ ਵਿੱਚੋਂ ਵੀ ਮਾਨਤਾਨ ਆਪਾਂ ਕਰ ਦਾਂਗੇ। ਤੇ ਬਾਕੀ ਹੁਣ ਆਪਾਂ 10 ਸਵਾ ਦਾ ਵੀਡੀਓ ਕਵਰ ਕਰ ਰਹੇ ਆ ਹਨਾ।
ਹਾਂ ਬਾਈ, ਸਵੇਰੇ ਮੰਨ ਕੇ ਚੱਲ ਵੀ 4:30 ਵਜੇ ਦੀ ਬਾਈ ਚਵਾਈ ਹੋਈ।
ਤੁਹਾਡਾ ਫਾਰਮ ਦਾ ਕੰਮ ਆ, 4 ਸਵਾ ਚਾਰ ਇਕੱਠੀ ਚਵਾਈ ਕਰ ਦਿੰਦੇ ਆ ਸਾਰੇ ਦੀ ਹਨਾ। ਬਾ ਠੀਕ ਆ, ਓਕੇ ਆ। ਤੇ ਐਂਡ ਤੇ ਆ ਗਈ ਇੱਕ ਗੱਭਣ ਵਹਿੜ ਆਪਣੇ ਕੋਲੇ ਹਨਾ।
ਇਹਦਾ ਬਾਈ ਯਾਰ ਨਗੀਨਾ ਹੀ ਆ, ਤੋਹਫਾ ਹੀ ਆ ਬਸ, ਜਿਹੜਾ ਬੰਦਾ ਲੈ ਜੇ ਬਾਈ ਯਾਰ ਯਾਦ ਹੀ ਕਰੂਗਾ ਇਹਨੂੰ।
ਕਹਿ ਨਾ ਲੈਂਦੇ ਸੂਣ ਦੇ।
ਇਹਦੇ ਬਾਈ ਬਸ ਹਫਤਾ ਹੀ ਕੱਢਦੀ ਆ ਬੈੜ, ਮਸਾਂ ਹੀ ਹਫਤਾ ਕੱਢਦੀ।
ਅੱਛਾ, ਇੱਕ ਹਫਤਾ ਸੂਣ ਦੇ ਵਿੱਚ ਇਹਦਾ ਬਾਕੀ ਪਿਆ ਤੇ ਬਾਕੀ ਵਜਨ ਵਜੂਦ ਪਲੀ ਪੁਲੀ ਬਹੁਤ ਆ ਹਨਾ।
ਚਾਰ ਦੰਦ ਨੂੰ ਚਾਰ ਦੰਦ ਢਿੱਲੋਂ ਸਾਹਿਬ।
ਤੇ ਚਾਰ ਦੰਦ, ਸੂਆ ਦੂਜਾ ਸੂੰਦੀ ਆ।
ਹਾਂ ਬਾਈ,
ਤੇ ਦੁੱਧ ਕਿੰਨਾ ਕੁ ਪਾ ਦੂ ਹਾਈਐਸਟ ਇਹ?
ਦੁੱਧ ਬਈ ਯਾਰ ਆਪਾਂ ਤਾਂ ਵੀਰੇ ਮੰਨ ਕੇ ਚੱਲ ਵੀ 35 ਤੋਂ ਬਾਹਰ ਮੰਨ ਕੇ ਰੱਖੀ ਆ ਬੈੜ।
ਅੱਛਾ, 35 ਕਿਲੋ। ਕਹਿੰਦਾ ਆਪਾਂ ਲੈਣ ਵਾਲਾ ਬੇਸ਼ੱਕ 30 ਮੰਨ ਕੇ ਹੀ ਲੈ ਜੇ ਭਾਵੇਂ।
ਬਈ ਯਾਰ ਬੈੜ ਦਾ ਲੇਖੇ ਹੀ ਕੋਈ ਨਹੀਂ, ਠੰਡੀ ਸੀ
ਤੇ ਇਹਦਾ ਬਾਈ ਰੇਟ ਕੀ ਆ ਗਿਆ?
ਬਸ ਰੇਟ ਬਾਈ ਯਾਰ ਇਹਦੇ ਵੀ ਬਸ ਇੱਕ ਪੰਜ ਚੋਂ ਬਸ ਮਾਨ ਤਾਨ ਬਸ ਕਰੂੰਗਾ ਹੀ।
1,05,000 ਚੋਂ।
ਹਾਂ, ਬਸ ਮਾਨ ਤਾਨ ਹੀ ਕਰੂੰਗਾ, ਬਾਹਲਾ ਨਹੀਂ, ਐ ਨਹੀਂ ਵੀ 10 ਉੱਡ ਜੀ 5 ਉੱਡ ਜੂ, ਨਹੀਂ। ਬਸ ਰੇਟ ਸਾਰੀਆਂ ਬਣਾ ਜੈਨੂਅਨ ਰੱਖੇ ਆਪਾਂ, ਜਿਹੜੇ ਲੈਣੇ ਆ ਬਸ ਉਹੀ ਰੇਟ ਰੱਖੇ ਢਿੱਲੋਂ ਸਾਹਿਬ।
ਸੋ 1,05,000 ਰੁਪਇਆ ਰੇਟ ਇਹਦਾ ਆ ਗਿਆ। ਤੇ ਇੱਕ ਐਂਡ ਜਿਹੜੀ ਆਈ ਬੈਠ ਦੇਖਣੇ, ਇਹਦੀ ਕੀ ਡਿਟੇਲ ਆ ਵੀਰੇ?
ਇਹ ਢਿੱਲੋਂ ਸਾਹਿਬ ਹੁਣੀ ਆਈ ਆ, ਹਲੇ ਲਾਹੀ ਆ ਬੈੜ ਦਾ, ਹਲੇ ਠੰਡੀ ਸੀ ਯਾਰ, ਕੋਈ ਆਖ ਨਹੀਂ ਬੈੜ ਦਾ।
ਜੀ। ਠੀਕ ਆ, ਧਾਰਾਂ ਧੂਰਾਂ ਦੀ ਇੱਕ ਨੰਬਰ ਆ ਜਾਵਾਂ।
ਮਾਰ ਦਿਓ ਸਰ। ਤੇ ਬੱਚਾ ਕੀ ਹੈ ਮਗਰੇ?
ਮੇਲ ਕਾਫ ਆ ਗਿਆ ਬਈ, ਉੱਥੇ ਖੜਾ ਪਰ ਹੁਣੀ ਆਈ ਹੈ ਬੈਠ ਤਾਰੀ ਆਪਣੀ ਗੱਡੀ 'ਚ ਦੁੱਧ ਬਾਈ ਇਹ ਥੱਲੇ ਹੈਗਾ 18-19 ਲੀਟਰ ਵੀਰੇ।
ਆਹ ਖੜਾ ਬੱਚਾ। ਕਿੰਨਾ ਕੁ ਦੁੱਧ ਹੋਊਗਾ ਹੁਣ? ਠੀਕ ਆ, 9 ਲੀਟਰ ਪਰ ਟਾਈਮ ਦਾ।
ਹਾਂ ਵੀਰੇ,
ਸੋ ਵੀਰੋ ਬਾਕੀ 9 ਲੀਟਰ ਵੀ ਦੱਸਦਾ ਟਾਈਮ ਦਾ ਹਾਜ਼ਰ ਆ।
ਦੰਦੋ ਚਾਰ।
ਇਹ ਹੁਣੀ ਵੀਰ ਲੈ ਕੇ ਹੀ ਆਇਆ ਹਲੇ, ਤੇ ਤੁਸੀਂ ਦੋ ਟਾਈਮ ਚੋਲੇ ਤਸੱਲੀ ਕਰ ਲਿਓ। ਤੇ ਬਾਕੀ ਬੈੜ ਚੰਗੀ ਆ, ਵਜਨ ਵਜੂਦ ਵਾਲੀ ਹਨਾ।
ਹਾਂ, ਬਾਕੀ ਬਾਈ 2-4 ਦੰਦ ਆ ਗਏ।
ਤੇ ਰੇਟ ਇਹਦਾ ਕੀ ਆ ਗਿਆ?
ਪਰ ਰੇਟ ਬਾਈ ਯਾਰ ਕਿਹੜਾ ਰੇਟ ਕਰਨਾ ਯਾਰ, 50,000 ਰੁਪਇਆ ਬਸ ਲਵਾਂਗੇ ਬੈਠ ਦਾ ਆਪਾਂ ਤਾਂ ਯਾਰ।
ਤਾਂ 50,000 ਰੁਪਇਆ। ਸੋ ਵੀਰੋ ਤੋਰਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਤੇ ਇਹਦਾ ਰੇਟ ਹੈਗਾ 50,000 ਰੁਪਇਆ। ਸੋ ਗਾਵਾਂ ਆਪਾਂ ਤੁਹਾਨੂੰ ਕਾਫੀ ਦਿਖਾਤੀਆਂ, ਮੌਕੇ ਵਾਲੀ ਗਾਂ ਵੀ ਦਿਖਾ ਦੇ ਆਪਾਂ 45,000 ਰੁਪਏ ਦੀ। ਜਿੱਦਾਂ ਦੀ ਚੀਜ਼ ਉਹੋ ਜਿਹੇ ਰੇਟ ਕਰਦੇ ਵੀਰ ਨੇ। ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਤੇ ਚੈਨਲ ਨੂੰ ਪਿਆਰ ਦੇਣ ਲਈ ਜੀ।
ਬਾਕੀ ਬਾਈ ਬਕਾਇਦਾ ਆਪਾਂ ਇੱਕ ਗੱਲ ਕਹਿ ਦਈਏ, ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਆਪਣੇ ਸਾਰੇ ਪਸ਼ੂ ਖਰੀਦਦੇ ਹੁੰਦੇ ਆ ਬਈ, ਆਪਣੇ ਘਰੋਂ ਵੀ ਤਸੱਲੀ ਕਰਕੇ ਲੈ ਕੇ ਜਾਣਾ, ਆਪਣੇ ਗੇਟੋਂ ਬਾਹਰੋਂ ਦੀ ਕੋਈ ਗਾਰੰਟੀ ਨਹੀਂ।
ਸੋ ਜਾਇਜ਼ ਗੱਲ ਹੈ, ਕੋਲੇ ਆਓ, ਦੇਖੋ ਤੇ ਖਰੀਦੋ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।